ਚੱਲ ਰਖਾ ਪੁੱਤ।
ਲਾਉਣਾ ਏ?
ਨਹੀਂ ਪੁੱਤ, ਉਹ ਖਾਲੀ ਹੋਣ ਵਾਲਾ ਤਾਂ ਅੰਦਰ ਰਖਾਇਆ, ਨਾਲੇ ਧੁੱਪੇ ਦਾ ਸਿਲੰਡਰ ਠੀਕ ਨਹੀਂ ਆਉਂਦਾਗਾ।
ਹੂੰ। ਤੇ ਮਾਂ ਮੈਂ ਕਹਿੰਦਾ ਸੀ ਮੈਂ ਬਾਹਰ ਜਾਣਾ।
ਬਾਹਰ ਜਾਣਾ ਨਾ ਹੁਣ ਫੇਰ ਪੁੱਤ ਤੂੰ ਇਹੀ ਰੱਟ ਲਾ ਲਈ ਹੈ।
ਹਾਂ। ਉਹ ਬੀਬੀ ਮਸਾਂ ਤਾਂ ਮੈਂ ਨਸ਼ੇ ਚੋਂ ਨਿਕਲਣਾ, ਜੇ ਮੈਂ ਇੱਥੇ ਹੀ ਰਿਹਾ ਨਾ ਫੇਰ ਨਾ ਨਸ਼ੇ 'ਚ ਲੱਗ ਜਾਂ ਕਦੇ ਮੈਂ।
ਉਹ ਪੁੱਤ ਆਪਦਾ ਮਨ 'ਚ ਵੀ ਸਮਝਾਉਣਾ ਲੱਗਦਾਗਾ ਵੀ ਮੈਂ ਆਹ ਕੰਮ ਕਰਨਾ ਕਿ ਨਾ। ਜੇ ਹੁਣ ਤੂੰ ਕੋਈ ਕੰਮ ਦੀ ਸੋਚੇ ਤਾਂ ਤੇਰਾ ਦਿਮਾਗ ਉਧਰ ਲੱਗੇ। ਹੁਣ ਤੂੰ ਵਿਹਲਾ ਹੈਗਾਗਾ, ਨਸ਼ੇ ਬੰਨੀ ਨਾ ਧਿਆਨ ਕਰ।
ਹੁਣ ਵਿੱਚ ਵੱਜਦੇ ਆ ਲੋਕ, ਹੁਣ ਮੈਂ ਕਿੰਨਾ ਕੁ ਬੋਚ ਬੋਚ ਕੇ ਰੱਖਾਂ ਆਪਦੇ ਆਪ ਨੂੰ।
ਵਿੱਚ ਵੱਜਦੇ ਹੈਗੇ।
ਤਾਂ ਹੀ ਮੈਂ ਕਿਹਾ ਇੱਥੋਂ ਮੈਨੂੰ ਬਾਹਰ ਹੀ ਭੇਜ ਦੇ।
ਨਾ ਮੈਨੂੰ ਐ ਦੱਸ, ਹੁਣ ਤੈਨੂੰ ਕਾਹਦੇ ਨਾਲ ਬਾਹਰ ਭੇਜਦਾ? ਮੈਨੂੰ ਐ ਤਾਂ ਦੱਸ ਦੇ। ਸਾਰਾ ਕੁਝ ਤਾਂ ਵੇਚ ਵੱਟ ਕੇ ਆਪਾਂ ਖਾ ਗਏ ਪਹਿਲਾਂ ਨਸ਼ੇ ਪੱਤੇ 'ਚ, ਹੁਣ ਕੀ ਰਹਿ ਗਿਆ ਮੇਰੇ ਕੋਲੇ?
ਕੀ ਹੋ ਗਿਆ ਬੇਬੇ?
ਪੁੱਛ ਲੈ ਪੁੱਤੇ ਨੂੰ। ਹੁਣ ਕਹਿੰਦਾ ਮਾਂ ਮੈਨੂੰ ਬਾਹਰ ਭੇਜ ਦੇ। ਮੈਨੂੰ ਐ ਦੱਸ ਕਾਹਦੇ ਨਾਲ ਬਾਹਰ ਭੇਜਦਾ ਇਹਨੂੰ?
ਫਿਰ ਬੇਬੇ ਤੂੰ ਪਿਆਰ ਨਾਲ ਵੀ ਗੱਲ ਕਰ ਸਕਦੀ ਆ ਨਾ, ਵੀਰੇ ਨੇ ਤੈਨੂੰ ਇੱਕ ਵਾਰ ਵੈਸੇ ਪੁੱਛਿਆ ਹੀ ਆ।
ਤੇ ਪੁੱਤ ਮੈਂ ਕਿਹੜਾ ਇਹਦੇ ਡਾਂਗ ਮਾਰੀ ਐ, ਮੈਂ ਵੀ ਤਾਂ ਇਹਨੂੰ ਪਿਆਰ ਨਾਲ ਹੀ ਕਹਿਨੀ ਐ ਵੀ ਹੁਣ ਕੀ ਰਹਿ ਗਿਆ? ਕੁਛ ਨਹੀਂ ਰਿਹਾ। ਟੂਮਾਂ ਸੀ ਤੇਰੇ ਵਿਆਹ ਵਾਸਤੇ ਤੇਰੇ ਪਿਓ ਨੇ ਬਣਵਾਈਆਂ, ਮੈਂ ਤਾਂ ਉਹ ਵੇਚਤੀਆਂ ਇਹਦੇ ਨਸ਼ੇ ਪੱਤੇ 'ਚ। ਕੀ ਰਹਿ ਗਿਆ ਹੁਣ ਦੱਸ, ਤੂੰ ਆਪ ਹੀ ਦੱਸ ਦੇ ਪੁੱਤ ਮੈਨੂੰ। ਮੈਂ ਤਾਂ ਹੁਣ ਐਂ ਹੀ ਕਹਿਨੀ ਆ ਨੇਹਾ, ਬਸ ਵੱਧ ਤੋਂ ਵੱਧ ਪੁੱਤ ਫਿਰ ਮੈਨੂੰ ਵੇਚ ਦੇ, ਹੋਰ ਘਰੇ ਚੀਜ਼ ਕੁਛ ਨਹੀਂ ਹੈਗੀ।
ਬੇਬੇ ਫਿਰ ਤੈਨੂੰ ਕੌਣ ਲਊਗਾ, ਵੇਚਤਾ ਵਾਂ ਮੈਂ, ਐਂ ਤਾਂ ਦੱਸ ਦੇ।
ਵੀਰੇ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ?
ਦੇਖ
ਆ ਕੀ ਬੋਲੀ ਜਾਨਾਗਾ? ਆਹੀ ਕੁਝ ਸਿੱਖਿਆ ਤੂੰ?
ਜਦੋਂ
ਹੁਣ ਤੂੰ ਬੇਬੇ ਨੂੰ ਵੇਚਣ ਦੀਆਂ ਗੱਲਾਂ ਕਰੀ ਜਾਨਾ।
ਬਈ
ਹਾਂ, ਅੱਜ ਮੈਨੂੰ, ਸਵੇਰੇ ਤੈਨੂੰ ਕਹਿ ਦੂਗਾ। ਇਹਨੂੰ ਕਿਹੜਾ ਕੋਈ ਸ਼ਰਮ ਹੈ ਜਾਂ ਲੱਖਣ ਹੈਗਾ?
ਸ਼ਰਮ ਬੇਬੇ ਹੋਰ ਤੈਨੂੰ ਕਹੀ ਤਾਂ ਜਾਂਦਾ, ਜੇ ਮੈਂ ਉਰੇ ਰਿਹਾ ਮੈਨੂੰ ਨਸ਼ੇ 'ਚ ਫੇਰ ਬਾਹਰ ਦਲਦਲ 'ਚ ਫਸ ਜੂਗਾ ਮੈਂ। ਜੋ ਹੁਣ ਲੋਕ ਤਾਂ ਵਿੱਚ ਵੱਜੀ ਜਾਂਦੇ ਆ ਮੇਰੇ, ਕਿੰਨਾ ਕੁ ਚਿਰ ਮੈਂ ਆਪਦੇ ਆਪ ਨੂੰ ਰੋਕੀ ਜਾਊਂਗਾ ਨਸ਼ੇ ਤੋਂ।
ਕੀ ਵਿੱਚ ਵੱਜਦੇ ਦੇਖ ਲਾ ਨੇਹਾ।
ਵੀਰੇ ਫਿਰ ਤੈਨੂੰ ਪਤਾ ਤਾਂ ਹੈਗਾ ਆਪਣੇ ਘਰੇ ਕੁਝ ਹੈਗਾ ਹੁਣ ਵੇਚਣ ਲਈ? ਕੋਈ ਐਂ ਤਾਂ ਹੈ ਨਹੀਂ ਕਿ ਵੀ ਦੋ ਚਾਰ ਐ ਚੀਜ਼ਾਂ ਵੇਚ ਕੇ ਤੇ ਪੱਚੀ ਲੱਖ ਲੱਗਦਾ ਪੂਰਾ।
ਹੂੰ
ਕਿੱਥੋਂ ਲਿਆਵਾਂਗੇ ਇੰਨਾ ਪੈਸਾ?
ਉਨੀ ਕੁ ਮਹਿੰਗੀ ਕੰਟਰੀ ਥੋੜ੍ਹੀ ਆ ਨਾ, ਮੈਂ ਇੱਥੇ ਵਗ ਜਾਣਾ, ਦੁਬਈ ਵਗ ਜਾਣਾ ਮੈਂ, ਉੱਥੇ ਤਾਂ ਪੰਜ ਕੁ ਲੱਖ ਰੁਪਈਆ ਲੱਗੂਗਾ।
ਪੰਜ ਲੱਖ ਕਿੱਥੋਂ ਆਊਗਾ ਵੀਰੇ?
ਬਸ ਫੜ ਲਓ ਉਰੋਂ ਪਿੰਡ ਚੋਂ।
ਕਿੱਥੋਂ ਲਿਆਈਏ, ਕਿੱਥੋਂ ਹੱਲ ਕਰੀਏ ਦੱਸ?
ਕੌਣ ਦੇਊ? ਸਭ ਨੂੰ ਪਤਾ ਹੈਗਾ ਵੀ ਇਹਨਾਂ ਦਾ ਪੁੱਤ ਪਹਿਲਾਂ ਨਸ਼ੇੜੀ ਸੀ, ਰਿਣੀ ਚਿਣੀ ਮੈਂ ਵੇਚ ਕੇ ਲਾਤੀ, ਕੋਈ ਜ਼ਮੀਨ ਨਹੀਂ ਜਾਇਦਾਦ ਨਹੀਂ ਵੀ ਉਹ ਤੈਨੂੰ ਵੇਚ ਕੇ ਦੇਦਾ ਹੈ। ਕੀ ਘਰ 'ਚ ਕੋਈ ਕੀਮਤੀ ਚੀਜ਼ ਹੈ ਨੇਹਾ ਪੁੱਤ, ਤੂੰ ਦੱਸ ਦੇ ਹੁਣ।
ਦੱਸ ਵੀਰੇ ਕਿੱਥੋਂ ਲਾਈਏ ਪੈਸੇ ਅਸੀਂ?
ਤੁਸੀਂ ਦੇਖੋ ਬਈ ਜਿਵੇਂ ਕਰਨਾ। ਚਲ ਮੈਂ ਤਾਂ ਚੱਲਿਆ ਅੰਦਰ, ਰਾਏ ਕਰ ਲਿਓ ਆਪਦੀ। ਦਿਮਾਗ ਖਾ ਰੱਖਦੀ ਹੈ ਬੇਬੇ ਜੀ ਵੀ, ਕੁਛ ਨਹੀਂ ਕਰਦੀ ਉਹ।
ਵੀਰੇ, ਤੂੰ ਕਿਉਂ ਨਹੀਂ ਸੁਧਰਦਾ? ਇੱਕ ਕੰਮ ਛੱਡ ਦਾਂਗਾ, ਦੂਜਾ ਕੰਮ ਫੜ ਲੈਣਾ। ਤੈਨੂੰ ਪਤਾ ਬੇਬੇ ਕਿੰਨਾ ਤੰਗ ਰਹਿੰਦੀ ਹੈ ਤੇਰੇ ਕਰਕੇ।
ਓਏ ਹੁਣ ਮੈਂ ਤੁਹਾਨੂੰ ਐਂ ਕਿਹਾ ਕਿ ਬਾਹਰ ਭੇਜ ਦੋ, ਹੋਰ ਕਿਹਾ ਕੀ ਆ ਤੁਹਾਨੂੰ ਮੈਂ? ਕੀ ਤਪਾਲਿਆ ਤੁਹਾਨੂੰ ਮੈਂ?
ਜੇ ਬੇਬੇ ਨੂੰ ਕੁਝ ਹੋ ਗਿਆ ਨਾ, ਦੇਖ ਲਈ।
ਉਹ ਕੁਛ ਨਹੀਂ ਹੁੰਦਾ ਉਹਨੂੰ, ਉਹਨੂੰ ਕੁਛ ਵੀ ਨਹੀਂ ਹੁੰਦਾ, ਉਹੀ ਮਾਰਦੀ ਆ ਭਕਾਈ।
ਵੇਲੇ ਨੂੰ ਤੂੰ ਬਹੁਤ ਪਛਤਾਏਂਗਾ। ਵੀਰੇ, ਤੂੰ ਮੈਨੂੰ ਇੱਕ ਗੱਲ ਦੱਸ, ਪੰਜ ਦਸ ਰੁਪਏ ਤਾਂ ਹੈ ਨਹੀਂ ਇਹ, ਪੱਚੀ ਲੱਖ ਹੈਗਾ, ਵੀਹ ਪੱਚੀ ਲੱਖ ਲਿਆਵਾਂਗੇ ਕਿੱਥੋਂ? ਸਾਰਾ ਕੁਝ ਤਾਂ ਵੀਰੇ ਨਸ਼ਿਆਂ ਦੇ ਵਿੱਚ ਗਾਲਤਾ। ਨਾਲ ਤੈਨੂੰ ਪਤਾ ਹੈ, ਬੇਬੇ ਨੂੰ ਕਿੰਨੀ ਫਿਕਰ ਰਹਿੰਦੀ ਆ ਆਪਣੇ ਦੋਨਾਂ ਦੇ ਵਿਆਹ ਦੀ। ਕਿਵੇਂ ਕਰੂਗੀ ਬੇਬੇ ਦੱਸੀ?
ਓਏ ਹਜੇ ਮੈਂ ਵਿਆਹ ਵਿਆਹ ਕੋਈ ਨਹੀਂ ਕਰਾਉਂਦਾ, ਨਾਲੇ ਤੈਨੂੰ ਕੀ ਲੋੜ ਆ ਵਿਆਹ ਦੀ ਹਜੇ?
ਵੀਰੇ, ਮੈਂ ਆਪਦੇ ਵਿਆਹ ਦੀ ਗੱਲ ਐ ਨਹੀਂ ਕੀਤੀ ਕਿ ਮੇਰਾ ਵਿਆਹ ਕਰ ਦੋ। ਮੈਂ ਤੁਹਾਨੂੰ ਕਦੇ ਕਿਹਾਗਾ?
ਵਿਆਹ ਤਾਂ ਤੇਰਾ ਅਸੀਂ ਜਦੋਂ ਮੈਂ ਬਾਹਰ ਵਗ ਗਿਆ ਨਾ, ਧੂਮ ਧਾਮ ਨਾਲ ਕਰਾਂਗੇ, ਠੀਕ ਆ ਨਾ?
ਵੀਰੇ, ਤੂੰ ਬਾਹਰ ਕਿਵੇਂ ਜਾਏਂਗਾ, ਪਹਿਲਾਂ ਮੈਨੂੰ ਐ ਦੱਸੀ।
ਭੇਜੋ ਤੁਸੀਂ ਰੁਪਈਏ ਕਿਸੇ ਪਾਸੋਂ ਪੁੱਛ ਕੇ ਲਿਆਓ,
ਵੀਰੇ, ਇੰਨਾ ਸੌਖਾ ਨਹੀਂ ਹੈਗਾ। ਕਿਹਨੂੰ ਕਹੀਏ ਅਸੀਂ ਪੈਸਿਆਂ ਨੂੰ?
ਸੀਰੀ ਤੋਂ ਫੜ ਲਓ,
ਸਿਰਾ ਕਿ ਆਪਣੇ ਚਾਚੇ ਦਾ ਮੁੰਡਾ ਲੱਗਦਾ ਦੱਸੀ, ਅਗਲਾ ਕਿਉਂ ਦਊਗਾ ਪੈਸੇ?
ਉਹ ਫਿਰ ਕਿਤੋਂ ਮਰਜ਼ੀ ਲਿਆਓ, ਠੀਕ ਆ? ਮੈਨੂੰ ਬਾਹਰ ਭੇਜ ਦਿਓ, ਜੇ ਨਹੀਂ ਬਾਹਰ ਭੇਜਣਾ ਨਹੀਂ ਫਿਰ ਮੈਂ ਪੱਖੇ ਨਾਲ ਲਾ ਕੇ ਆਪਦਾ ਫਾਹਾ ਲੈ ਲੈਣਾ।
ਵੀਰੇ, ਤੂੰ ਐਂ ਕਿਉਂ ਬੋਲਦਾ ਹੁੰਨਾਗਾ? ਮੇਰਾ ਕੱਲਾ ਕੱਲਾ ਭਰਾਂਗਾ ਤੂੰ।
ਕੱਲਾ ਕੱਲਾ ਭਰਾ ਤਾਂ ਹੈਗਾ, ਫਿਰ ਹੁਣ ਮੈਨੂੰ ਤਾਂ ਬਾਹਰ ਭੇਜ ਦਿਓ। ਹੁਣ ਤੁਹਾਡੇ ਕਹਿੰਦੇ ਮੈਂ ਨਸ਼ੇ ਵੀ ਛੱਡੀ ਬੈਠਾ।
ਚੱਲ ਕੋਈ ਨਹੀਂ ਵੀਰੇ, ਦੇਖ ਮੈਂ ਬੇਬੇ ਨਾਲ ਇੱਕ ਵਾਰ ਗੱਲ ਕਰਕੇ ਦੇਖਦੀ ਹਾਂ, ਪਰ ਮੈਂ ਪੱਕਾ ਨਹੀਂ ਕਹਿੰਦੀ, ਗੱਲ ਕਰਕੇ ਦੇਖ ਲੈਂਦੀ ਹਾਂ।
ਤੂੰ ਬਸ ਕਿਵੇਂ ਮਰਜ਼ੀ ਕਰ ਬੇਬੇ ਨੂੰ ਮਨਾ, ਨਾਲੇ ਇੰਨੇ ਕੁ ਪੈਸੇ ਤਾਂ ਉਹਦੇ ਕੋਲੇ ਹੋਣਗੇ।
ਵੀਰੇ, ਤੇਰੇ ਮਨ 'ਚ ਨਾ ਵਹਿਮ ਆਗਾ, ਬੇਬੇ ਕੋਲ ਕਿਤੋਂ ਪੈਸੇ ਨਹੀਂ ਆਉਂਦੇ ਹੈਗੇ, ਤੈਨੂੰ ਵੀ ਪਤਾ। ਚੱਲ ਮੈਂ ਕਰਦੀ ਹਾਂ ਬੇਬੇ ਨਾਲ ਗੱਲ।
ਹੂੰ ਚੱਲ ਤੂੰ ਕਰ ਗੱਲ, ਹੋਰ ਮੈਨੂੰ ਭੇਜੋ ਉਰੋਂ। ਇੱਕ ਵਾਰੀ ਵਗ ਜਾਂਦੇ ਬਾਹਰ, ਦੇਖੀ ਸਾਰੇ ਰੋਣੇ ਧੋਣੀ ਲਾ ਦੂੰ ਤੁਹਾਡੇ।
ਕੀ ਬੋਲੀ ਜਾਂਦੀ ਨੇਹਾ ਅੰਦਰ? ਸਮਝ ਨਹੀਂ ਆਉਂਦੀ ਦੋਨੇ ਭੈਣ ਭਾਈ ਕੀ ਗੱਲਾਂ ਕਰੀ ਜਾਂਦੇ ਆ। ਚਲ ਆ ਜਾਂਦੇ ਬਾਹਰ, ਪੁੱਛਦੀ ਆ।
ਬੇਬੇ।
ਹਾਂ ਪੁੱਤ।
ਮੈਂ ਤਾਂ ਤੇਰੇ ਨਾਲ ਐਂ ਗੱਲ ਕਰਨ ਆਈ ਸੀ, ਆਪਣਾ ਘਰ ਆਹ ਕਿੰਨੇ ਕੁ ਦਾ ਹੋਊਗਾ?
ਘਰ? ਕਮਲੀ ਹੋਈ ਆ? ਹੁਣ ਮੈਨੂੰ ਲੱਗਦਾ ਉਹਨੇ ਘਰ ਤੇ ਅੱਖ ਰੱਖ ਲਈ ਹਨਾ।
ਬੇਬੇ, ਮੈਂ ਤੈਨੂੰ ਸਿਰਫ ਪੁੱਛਿਆਗਾ ਵੀ ਘਰ ਕਿੰਨੇ ਕੁ ਦਾ ਹੋਊਗਾ।
ਮੈਨੂੰ ਨਹੀਂ ਪਤਾ ਹੈਗਾ, ਇਹ ਤਾਂ ਤੇਰੇ ਪਿਓ ਨੂੰ ਹੀ ਪਤਾ ਹੈਗਾ ਜਿਹੜਾ ਮੁੱਕ ਗਿਆ ਇੰਨਾ ਕੁਛ ਕਰਕੇ, ਉਸੇ ਨੂੰ ਪਤਾ ਹੈਗਾ ਕਿੰਨੀਆਂ ਔਖਾਂ ਨਾਲ ਪਾਇਆ ਸੀ ਇਹ ਘਰ।
ਬੇਬੇ, ਤੂੰ ਤਾਂ ਨਾ ਹਰ ਗੱਲ ਤੇ ਭਾਸ਼ਣ ਦੇਣ ਲੱਗ ਜਾਂਦੀ ਆ। ਪਹਿਲਾਂ ਵੀਰੇ ਕੋਲ ਲੱਗ ਗਈ, ਹੁਣ ਮੇਰੇ ਕੋਲੇ ਲੱਗ ਜਾ।
ਪੁੱਤ, ਭਾਸ਼ਣ ਨਹੀਂ, ਮੇਰਾ ਨਾ ਤਨ ਮਨ ਮੱਚਿਆ ਪਿਆ ਇਹਦੀਆਂ ਗੱਲਾਂ ਸੁਣ ਕੇ। ਤੂੰ ਕਹਿੰਦੀ ਆ ਭਾਸ਼ਣ, ਮਾਂ-ਬਾਪ ਨਹੀਂ ਸਮਝਾਊਗਾ, ਹੋਰ ਕੋਈ ਬਾਹਰੋਂ ਆ ਕੇ ਸਮਝਾਊ ਇਹਨੂੰ?
ਬੇਬੇ, ਇੱਕ ਵਾਰ ਘਰ ਵੇਚ ਕੇ ਆਪਾਂ ਵੀਰੇ ਨੂੰ ਬਾਹਰੇ ਭੇਜ ਦਿੰਨੇ ਆਂਗੇ, ਸਾਰਾ ਕੁਝ ਸਹੀ ਹੋ ਜਾਊਗਾ।
ਘਰ ਤਾਂ ਨਹੀਂ ਪੁੱਤ ਮੈਂ ਵੇਚਦੀ ਹੈਗੀ, ਆਹੀ ਉਹਦੀ ਨਿਸ਼ਾਨੀ ਹੈ ਤੇਰੇ ਪਿਓ ਦੇ ਹੱਥਾਂ ਦੀ ਪਾਈ। ਮੈਨੂੰ ਐ ਦੱਸ ਕਿੱਥੇ ਸਮਾਨ ਰੱਖੂੰ, ਕਿੱਥੇ ਨਿਕਲਾਂਗੇ ਆਪਾਂ ਮਾਵਾਂ ਧੀਆਂ?
ਚੱਲ ਠੀਕ ਆ, ਮੰਨ ਲਾ ਆਪਾਂ ਬਾਹਰੇ ਨਹੀਂ ਭੇਜਦੇ, ਤੇ ਵੀਰਾ ਨਾ ਅੰਦਰ ਕਹੀ ਜਾਂਦਾ ਸੀ ਮੈਨੂੰ, ਆਖੇ ਪੱਖੇ ਨਾਲ ਲਟਕ ਕੇ ਫਾਹਾ ਲੈ ਜਾਊਂਗਾ ਮੈਂ।
ਰੱਬ
ਹੱਥ ਤੇ ਹੱਥ ਧਰ ਕੇ ਬੈਠੇ ਰਹੋ ਫਿਰ।
ਨਹੀਂ ਨਹੀਂ ਪੁੱਤ, ਕੋਈ ਨਹੀਂ, ਹੋ ਜੂ ਹੱਲ ਕਿਸੇ ਪਾਸੇ ਹੋਰ। ਆ ਡਰਾਬੇ ਦਿੰਦਾ ਆਪਾਂ ਨੂੰ, ਤੈਨੂੰ ਨਹੀਂ ਪਤਾ ਬਾਹਰ ਕੀ ਗੱਲਾਂ ਕਰਦਾ ਸੀਗਾ।
ਬੇਬੇ ਜੇ ਸੱਚੀ ਕਰ ਗਿਆ ਫਿਰ?
ਨਾ ਨਾ ਪੁੱਤ, ਇਹੋ ਜਿਹਾ ਕੁਛ ਤਾਂ ਕਾਹਨੂੰ ਕਰੇ।
ਬਸ ਬੇਬੇ, ਫਿਰ ਘਰ ਵੇਚ ਦਿੰਨੇ ਆਪਾਂ, ਕੁਛ ਨਹੀਂ ਹੁੰਦਾ। ਬੇਬੇ ਤੂੰ ਮੇਰੀ ਗੱਲ 'ਚ ਤਾਂ ਹਾਮੀ ਵੀ ਨਹੀਂ ਭਰਦੀ ਹੈਗੀ।
ਦੱਸ, ਘਰ ਵੇਚ ਦਿੰਨੇ ਆ ਕਹਿੰਦੀ। ਚੱਲ ਤੂੰ ਦੇਖ ਲੈ ਕਿਵੇਂ ਕਰਨਾ ਹੈਗਾ, ਮੇਰੇ ਤਾਂ ਸਮਝ ਤੋਂ ਬਾਹਰ ਨੇ ਹੁਣ ਗੱਲਾਂ, ਮੇਰਾ ਤਾਂ ਦਿਮਾਗ ਨਹੀਂ ਕੰਮ ਕਰਦਾਗਾ।
ਬੇਬੇ ਕੁਛ ਨਹੀਂ ਹੁੰਦਾ, ਇੱਕ ਵਾਰ ਆਪਾਂ ਵੀਰੇ ਨੂੰ ਬਾਹਰੇ ਭੇਜ ਤਾਂ ਦਈਏ, ਨਾਲੇ ਉਹਨਾਂ ਨੇ ਨਸ਼ਾ ਛੱਡ ਤਾਂ ਦਿੱਤਾ, ਸੁਧਰ ਤਾਂ ਗਿਆ ਵੀਰਾ।
ਮੈਨੂੰ ਐ ਨਹੀਂ ਸਮਝ ਆਉਂਦੀ ਮੈਂ ਇੰਨੇ ਪੈਸੇ ਤੇ ਇਹਦੇ ਵਾਸਤੇ ਪੁੱਛਾਂ ਕਿੱਥੋਂ? ਤੂੰ ਸੋਚ ਲੈ ਕੁਛ।
ਬੇਬੇ ਘਰ ਹੈਗਾ ਨਾ, ਹੁਣ ਵੇਚ ਦਿੰਨੇ ਆਪਾਂ।
ਘਰ ਹੈਗਾ ਗਾ।
ਹੁਣ ਆਪਾਂ ਜੇ ਐ ਸੋਚੀਏ ਨਾ ਕਿ ਆਪਾਂ ਕਿਸ ਤੋਂ ਪੈਸੇ ਮੰਗ ਲਾਂਗੇ, ਐਂ ਆਪਾਂ ਨੂੰ ਕੋਈ ਨਹੀਂ ਦਿੰਦਾ ਹੈਗਾ।
ਚੱਲ ਦੇਖ ਲਾ ਜਿਵੇਂ ਮਰਜ਼ੀ ਹੈ ਤੇਰੀ, ਮੈਂ ਤਾਂ ਤੈਨੂੰ ਕੁਛ ਨਹੀਂ ਕਹਿੰਦੀ, ਨਾ ਉਹਨੂੰ ਕੁਛ ਕਹਿ ਸਕਦੀ ਆ। ਉਹ ਤਾਂ ਜਦੋਂ ਐਡੀ ਗੱਲ ਕਹਿ ਚੁੱਕਿਆ ਵੀ ਮਾਂ ਮਾਂ ਤੂੰ ਵਿਕਦੀ ਨਹੀਂ ਜਾਂ ਵੇਚ ਦੇ, ਭੈਣ ਨੂੰ ਵੀ ਕਹਿਤਾ, ਹੁਣ ਰਹਿ ਕੀ ਗਿਆ ਬਾਕੀ?
ਬੇਬੇ ਵੀਰਾ ਗੁੱਸੇ 'ਚ ਬੋਲ ਕੇ ਗਿਆਗਾ, ਉਹਦੇ ਦਿਲ 'ਚੋਂ ਕੁਛ ਨਹੀਂ ਹੈਗਾ।
ਤੇ ਫਿਰ ਮਾਂ ਦੇ ਦਿਲ 'ਚ ਕਿਹੜਾ ਕੁਛ ਹੁੰਦਾ? ਮਾਂ ਹੈ ਨਾ ਜਿਹੜੀ ਬਹੁਤ ਕੁਛ ਕਰ ਦਿੰਦੀ ਹੁੰਦੀ ਹੈ ਧੀਆਂ ਪੁੱਤਾਂ ਵਾਸਤੇ। ਪਰ ਹੁਣ ਮੈਂ ਕਰਾਂ ਕੀ? ਮੈਂ ਤਾਂ ਸਭ ਕੁਛ ਵੇਚ ਵੱਟਤਾ, ਹੁਣ ਘਰ ਰਹਿ ਗਿਆ, ਹੁਣ ਘਰ ਤੇ ਰਹਿ ਗਈ ਅੱਖ।
ਬੇਬੇ ਤੂੰ ਕਿਸੇ ਹੋਰ ਨੂੰ ਪੈਸੇ ਪੁੱਛ ਲੈ।
ਕਿਹਨੂੰ ਪੁੱਛ ਲਾਂ?
ਕਿਸੇ ਨੂੰ ਪੁੱਛ ਲਾ, ਕਰ ਦੂਗਾ ਕੋਈ ਹੱਲ ਬੇਬੇ।
ਚੱਲ ਕੋਈ ਨਾ, ਪੁੱਛ ਲਾਂਗੇ। ਦੱਸ, ਕਹਿੰਦੀ ਕਿਸੇ ਹੋਰ ਨੂੰ ਪੁੱਛ ਲਾ। ਕੌਣ ਇੰਨੇ ਪੈਸੇ ਵਾਸਤੇ ਹਾਮੀ ਭਰਦਾ? ਕਮਲੇ ਹੋ ਤੁਸੀਂ ਤਾਂ।
ਉਹ ਸੀਰੇ ਨੂੰ ਹੀ ਪੁੱਛ ਲਾ, ਉਹ ਕਰ ਦੂਗਾ ਹੱਲ ਪੈਸਿਆਂ ਦਾ।
ਸੀਰੇ ਨੂੰ ਪੁੱਛ ਲਾ?
ਹਾਂ।
ਉਹੀ ਸੀਰਾ ਦੁਕਾਨ ਵਾਲਾ?
ਹਾਂ।
ਤੈਨੂੰ ਪਤਾ ਕਿੰਨੀ ਬੇਇੱਜ਼ਤੀ ਕੀਤੀ ਸੀ ਉਹਦੇ ਉਹਨੇ ਮੇਰੀ, ਕਿੰਨਾ ਪੁੱਠਾ ਬੋਲਿਆ ਸੀਗਾ ਮੈਨੂੰ।
ਕਾਹਦੇ ਵਾਸਤੇ?
ਜਿੱਦੇ ਚਿੱਟਾ ਮੰਗਦਾ ਸੀ ਲਿਟੀ ਜਾਂਦਾ ਸੀ, ਜਿੱਦੇ ਸੰਗਲ ਲਾ ਕੇ ਬਾਹਰ ਨੂੰ ਨਿਕਲੀਆਂ।
ਬੇਬੇ ਫਿਰ ਸੀਰਾ ਨਾ ਆਪਦੀ ਜਗ੍ਹਾ ਤੇ ਜਮਾ ਸਹੀ ਸੀਗਾ। ਹੁਣ ਤੂੰ ਉਹਨਾਂ ਦੇ ਚਿੱਟਾ ਮੰਗਣ ਜਾਏਂਗੀ, ਸਰਦਾਰ ਬੰਦਾ ਉਹ, ਚਿੱਟਾ ਦਿੰਦਾ ਤੈਨੂੰ ਸੋਹਣਾ ਲੱਗਦਾ ਸੀਗਾ?
ਆਹੋ, ਉਹ ਤਾਂ ਸਰਦਾਰ ਬੰਦਾ, ਤੇ ਮੇਰੇ ਵੀ ਪੁੱਤ ਦੀ ਜਾਨ ਨਿਕਲਦੀ ਸੀ, ਮੈਂ ਵੀ ਬਹੁਤ ਗਿੜਗੜਾਈ ਸੀ, ਪੱਲਾ ਕੀਤਾ ਸੀ ਵੀ ਪੁੱਤ ਕਿਤੇ ਨਾ ਕਿਤੇ ਹੱਲ ਕਰ ਦੇ, ਉਹ ਤੋਂ ਪੈਸੇ ਭਾਲਦੀਆਂ ਤੂੰ।
ਬੇਬੇ ਬੇਬੇ ਮੈਂ ਸਮਝਦੀ ਹਾਂ ਤੇਰਾ ਦੁੱਖ, ਪਰ ਹੁਣ ਤੂੰ ਵੀਰੇ ਬਾਰੇ ਵੀ ਸੋਚ। ਹੁਣ ਜਦੋਂ ਉਹਨੇ ਕਹਿ ਹੀ ਦਿੱਤਾ ਵੀ ਉਹ ਨਸ਼ਾ ਕਰਦਾ ਨਹੀਂਗਾ, ਉਹਨੇ ਇੱਕੋ ਗੱਲ ਹੀ ਕਹੀ ਹੈ ਕਿ ਮੈਨੂੰ ਬਾਹਰ ਭੇਜ ਦਿਓ, ਹੁਣ ਆਪਾਂ ਬਾਹਰ ਤਾਂ ਭੇਜ ਹੀ ਸਕਦੇ ਆਂਗੇ।
ਹਾਂ ਪੁੱਤ, ਉਹ ਵੀ ਤੇਰੀ ਗੱਲ ਠੀਕ ਹੈ, ਮੈਂ ਉਹਦੇ ਨਾਲ ਵੀ ਸਹਿਮਤ ਹਾਂ, ਤੇਰੇ ਨਾਲ ਵੀ, ਪਰ ਪੁੱਤ ਬਹੁਤ ਕੰਮ ਨੇ ਆਪਣੇ ਇੱਧਰ, ਕਿਹੜਾ ਕੰਮ ਕਾਰ ਨਹੀਂ, ਜੇ ਕਰਨਾ ਹੀ ਹੋਇਆ ਕੰਮ ਇੱਥੇ ਵੀ ਬਥੇਰੇ ਨੇ। ਉਹਨੇ ਤਾਂ ਕਿੱਦੇ ਦੀ ਨਾ ਬਾਹਰ ਜਾਣ ਦੀ ਰੱਟ ਲਾ ਰੱਖੀ ਹੈ। ਲੈ ਦੇਖ ਲਾ, ਬਾਹਰ ਜਾਣ ਦੀ ਰੱਟ ਲਾਉਣ ਪਿੱਛੇ ਕਿੰਨਾ ਕਿੰਨਾ ਤਾਂ ਨਸ਼ਾ ਖਾ ਗਿਆ, ਸਾਰੀਆਂ ਟੂਮਾਂ ਵੇਚਤੀਆਂ ਜਿਹੜੀਆਂ ਤੇਰੇ ਪਿਓ ਨੇ ਬਣਾਈਆਂ ਸੀ ਤੇਰੇ ਵਿਆਹ ਵਾਸਤੇ। ਹੁਣ ਮੈਨੂੰ ਤਾਂ ਡਰ ਲੱਗਦਾ ਆ ਘਰ ਵੇਚ ਕੇ ਵੀ ਕਿਤੇ ਆਹ ਕੰਮ ਨਾ ਕਰਦੇ।
ਬੇਬੇ ਬੇਬੇ ਤੂੰ ਨਹੀਂ ਮੇਰੀ ਗੱਲ ਸੁਣਨੀ ਹੈਗੀ, ਮੈਨੂੰ ਸਾਰਾ ਪਤਾ, ਤੂੰ ਤਾਂ ਇੱਕੋ ਗੱਲ ਰੱਟ ਲਾਈ ਬੈਠੀ ਹੈਗੀ। ਹੁਣ ਤੂੰ ਕਹੀ ਨਹੀਂ ਇੱਥੇ ਲੱਗ ਜੇ, ਤੈਨੂੰ ਪਤਾ ਇੱਥੋਂ ਦੀ ਮੰਡੀਰ ਕਿਹੋ ਜਿਹੀ ਹੈਗੀ?
ਚੱਲ ਦੇਖ ਲਾ, ਮੈਂ ਤਾਂ ਤੇਰੇ ਮਗਰ ਲੱਗ ਜਾਨੀ ਆ, ਜਿਵੇਂ ਤੈਨੂੰ ਚੰਗਾ ਲੱਗਦਾ ਨਾ, ਤੂੰ ਕਿਹੜਾ ਹੁਣ ਨਿਆਣੀ ਐ, ਉਵੇਂ ਕਰ ਦੇ।
ਬਸ ਬੇਬੇ, ਫਿਰ ਵੀਰੇ ਨੂੰ ਬਾਹਰ ਭੇਜ ਦੇ ਇੱਕ ਵਾਰ, ਆਪੇ ਸਾਰਾ ਕੁਝ ਸਹੀ ਹੋ ਜਾਊਗਾ।
ਪੈਸਿਆਂ ਦਾ ਆ ਥੱਬੇ ਕਿਹਦੇ ਕਿਹਦੇ ਮੂੰਹ ਤੇ ਝੋਲੀ ਪਲਾਉਂਗੀ।
ਘਰ ਵੇਚ ਦੇ ਬੇਬੇ,
ਚੰਗਾ ਵੇਚ ਦੋ, ਵੇਚ ਦੇ ਬਸ, ਤੇਰੇ ਮਗਰ ਲੱਗ ਗਈ ਮੈਂ ਤਾਂ। ਵੇਚ ਦੇ ਪੁੱਤ, ਕੋਈ ਨਾ, ਇਹਦੀ ਜ਼ਿੰਦਗੀ ਸੁਧਰਨੀ ਚਾਹੀਦੀ ਐ, ਮੈਨੂੰ ਕੁਛ ਨਹੀਂ ਚਾਹੀਦਾ। ਜੇ ਇਹਦੀ ਜ਼ਿੰਦਗੀ ਸੁਧਰ ਗਈ ਬਸ ਠੀਕ ਐ।
ਆਪਣੀ ਵੀ ਤਾਂ ਨਾਲ ਹੀ ਸੁਧਰੂਗੀ।
ਬਸ ਠੀਕ ਐ ਪੁੱਤ।
ਤੂੰ ਤਾਂ ਬੇਬੇ ਮੇਰੇ ਨਾਲ ਮੂੰਹ ਸਜਾ ਕੇ ਬਹਿ ਜਾਨੀ ਹੈਗੀ।
ਨਹੀਂ ਪੁੱਤ, ਬਹੁਤ ਔਖਾ ਹੋਇਆ ਪਿਆ ਢਿੱਡ, ਕੀ ਕੀ ਚੀਜ਼ਾਂ ਵੇਚੀਏ, ਸਾਰਾ ਕੁਝ ਤਾਂ ਵਿਕ ਗਿਆ, ਹੁਣ ਰਹਿ ਕੀ ਗਿਆ ਸੀ ਘਰ ਵਾਸਤੇ ਵੀ ਤੂੰ ਕਹਿਤਾ। ਚੱਲ ਮੇਰੀ ਹਾਂ ਚ ਹਾਂ ਏ, ਮੈਂ ਨਹੀਂ ਤੈਨੂੰ ਕੁਛ ਕਹਿੰਦੀ ਧੀਏ।
ਕੋਈ ਨਹੀਂ ਬੇਬੇ, ਵੀਰੇ ਤੇ ਇੱਕ ਵਾਰ ਯਕੀਨ ਕਰ ਲਾ ਹੁਣ।
ਚੱਲ ਚੰਗਾ, ਠੀਕ ਹੈ,
ਚੰਗਾ ਚੱਲ, ਮੈਂ ਕੰਮ ਕਰਦੀ ਆ।
ਕਰ ਲਾ ਧੀਏ ਕੰਮ। ਕਿੱਥੇ ਕਿੱਥੇ ਸੱਚੀ ਕੀ ਨਹੀਂ ਕੀਤਾ ਇਹਦੇ ਵਾਸਤੇ। ਚੱਲ ਕੋਈ ਨਹੀਂ, ਵਾਹਿਗੁਰੂ ਸੱਚਾ ਪਾਤਸ਼ਾਹ ਤੇਰੀ ਰਜ਼ਾ ਚ ਹੈ, ਜੇ ਆਹ ਕੁਛ ਹੋਣਾ ਤਾਂ ਹੋ ਕੇ ਹਟੂਗਾ, ਮੈਂ ਕੌਣ ਆ ਰੋਕਣ ਵਾਲੀ। ਠੀਕ ਹੈ ਵਾਹਿਗੁਰੂ ਸੱਚੇ ਪਾਤਸ਼ਾਹ, ਤੇਰੇ ਤੇ ਮੈਨੂੰ ਭਰੋਸਾ ਹੈਗਾ। ਹੇ ਬਾਬਾ, ਤੂੰ ਹੀ ਕੋਈ ਰਾਹ ਦਿਖਾ ਮੈਨੂੰ ਤਾਂ, ਮੇਰਾ ਤਾਂ ਦਿਮਾਗ ਪਜਲ ਹੋਇਆ ਪਿਆ, ਮੈਂ ਕੀ ਕਰਾਂ।
ਬੇਬੇ, ਮੇਰਾ ਫੋਨ ਕਿੱਥੇ ਆ?
ਹਾਂ ਪੁੱਤ। ਨਹੀਂ ਫੋਨ ਆ ਹੁਣ ਤਾਂ ਇੱਥੇ ਹੀ ਰੱਖਿਆ ਸੀਗਾ, ਉਹ ਤਾਂ ਦੇਖ ਲਾ ਤੂੰ।
ਇੱਧਰ ਦੇਖ ਆ ਪਿਆ।
ਆ ਪਿਆ ਹੈਗਾ। ਇੱਕ ਤਾਂ ਟੈਨਸ਼ਨ ਆ ਵੀ ਸਾਰਾ ਕੁਝ ਭੁਲਾ ਦਿੰਦੀਆਂ ਨੇ।
ਬੇਬੇ, ਮੇਰੀ ਗੱਲ ਸੁਣ, ਚੰਗੇ ਕੰਮ ਨੂੰ ਦੇਰੀ ਕਾਹਦੀ ਆ?
ਹਾਂ।
ਲੈ ਮੈਂ ਸਿਰੇ ਨੂੰ ਫੋਨ ਲਾਤਾ ਮੈਂ, ਤੂੰ ਗੱਲ ਕਰ ਲਾ।
ਹੈਲੋ ਹੈਲੋ, ਹਾਂ ਪੁੱਤ ਸੀਰੇ, ਕਿਵੇਂ ਐ? ਅੱਛਾ ਪੁੱਤ, ਕੰਮ ਸੀ, ਘਰੇ ਆ ਕੇ ਜਾ ਮੇਰੇ ਕੋਲੇ। ਹਾਂ ਹਾਂ, ਬਹੁਤ ਜ਼ਰੂਰੀ ਕੰਮ ਹੈ, ਆ ਜਾ ਬਸ ਤੂੰ, ਕੰਮ ਕੁੰਮ ਫੇਰ ਕਰ ਲਈ ਪੁੱਤ, ਬਸ ਆ ਜਾ। ਹਾਂ ਠੀਕ ਹੈ। ਲੈ ਪੁੱਤ ਕੱਟ ਦੇ, ਕਹਿੰਦਾ ਆਉਣਾ ਗਾ।
ਬਸ ਠੀਕ ਆ ਬੇਬੇ, ਤੂੰ ਗੱਲ ਕਰ ਲਈ ਚੰਗਾ।
ਹਾਂ ਪੁੱਤ, ਹੁਣ ਗੱਲ ਤਾਂ ਕਰਨੀ ਪਊ, ਗੱਲ ਤਾਂ ਹੁਣ ਤੈਨੂੰ ਪਤਾ ਹੀ ਹੈ ਕਿੱਥੇ ਤੇ ਕਿੱਥੇ ਜਾ ਖੜੀ ਹੈਗੀ, ਕੀ ਕਰਾਂ।
ਚੱਲ ਕੋਈ ਨਹੀਂ ਬੇਬੇ, ਹੋ ਜਾਊਗਾ ਸਾਰਾ ਕੁਝ ਸਹੀ।
ਪੁੱਤ ਚੱਲ ਕੋਈ ਨਾ, ਕਰਦਿਆਂ ਕਰਦਿਆਂ ਨੂੰ ਬਹੁਤ ਟਾਈਮ ਲੰਘ ਗਿਆ। ਕਦੇ ਤਾਂ ਮੈਨੂੰ ਐ ਹੁੰਦਾ ਸੀਗਾ ਵੀ ਹੁਣ ਸੁੱਖ ਨਾਲ ਗੱਭਰੂ ਹੋਊ, ਮੈਨੂੰ ਇਹਦਾ ਸੁੱਖ ਹੋਊਗਾ, ਫਿਰ ਆਹ ਕੰਮਾਂ 'ਚ ਪੈ ਗਿਆ, ਕਿੱਥੇ ਸੁੱਖ, ਹੁਣ ਤੱਕ ਦੁੱਖੀ ਝੱਲੇ ਨੇ ਆਪਾਂ ਮਾਵਾਂ ਧੀਆਂ ਨੇ।
ਚੱਲ ਕੋਈ ਨਹੀਂ ਬੇਬੇ, ਆਖਰੀ ਵਾਰ ਮੌਕਾ ਦੇ ਦੇ ਹੁਣ।
ਚੰਗਾ, ਮੈਨੂੰ ਤਾਂ ਰੱਬ ਤੇ ਭਰੋਸਾ, ਜਾਂ ਤੂੰ ਕਹਿ ਤਾ ਬਸ ਠੀਕ ਹੈ।
ਚੱਲ ਚੰਗਾ, ਮੈਂ ਨਾ ਆਇਆ ਵਾਂ।
ਆਹ ਜਾਂ ਨਾ ਆਇਆ, ਨਾਲੇ ਆਹ ਮੋਟਾ ਜਿਹਾ ਸੂਟ ਲਾ ਦੇ, ਹੋਰ ਹੀ ਗਰਮੀ 'ਚ ਪਾਈ ਬੈਠੀ ਹੈਗੀ।
ਚੰਗਾ।
ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿਗੁਰੂ।
ਕੌਣ ਆ? ਆ ਗਈ।
ਜਾ ਪੁੱਤ, ਦੇਖ ਕੌਣ ਹੈ।
ਬਾਈ, ਬੇਬੇ ਹੈਗੀ ਆ?
ਹਾਂਜੀ, ਹੈਗੇ ਨੇ।
ਬੇਬੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਕਿਵੇਂ, ਠੀਕ ਹੈ?
ਠੀਕ ਹੈ ਬੇਬੇ, ਵਧੀਆ ਮੈਂ ਤਾਂ।
ਚਲ ਹੋਰ ਘਰੇ ਘਰ ਪਰਿਵਾਰ ਠੀਕ ਹੈ ਤੇਰਾ?
ਸਭ ਵਧੀਆ ਬੇਬੇ, ਤੁਸੀਂ ਦੱਸੋ?
ਹਾਂ ਪੁੱਤ, ਠੀਕ ਹੈ, ਬਾਕੀ ਤਾਂ ਠੀਕ ਠਾਕ। ਸਾਡੇ ਘਰ ਦੇ ਹਾਲਾਤਾਂ ਬਾਰੇ ਤੈਨੂੰ ਪਤਾ ਹੀ ਹੈ ਸ਼ੇਰਾ।
ਨਾ ਬੇਬੇ, ਹੁਣ ਤਾਂ ਵਧੀਆ ਹੋ ਗਿਆ। ਸੋਹੀ ਬਾਈ ਸ- ਸਹੀ ਹੋ ਗਿਆ, ਹੁਣ ਤਾਂ ਠੀਕ ਹੋ ਗਿਆ।
ਕਾਹਦਾ ਪੁੱਤ, ਆ ਹੁਣ ਤਾਂ ਉਹਨੇ ਨਵੇਂ ਵੰਝ ਕੱਢ ਕੇ ਰੱਖਤਾ ਸਾਡੀ ਜਾਨ ਨੂੰ।
ਕੀ ਗੱਲ ਹੋ ਗਈ ਹੁਣ?
ਕੀ ਗੱਲ ਹੋ ਗਈ? ਕਹਿੰਦਾ ਕਿ ਮੈਂ ਤਾਂ ਬਾਹਰ ਜਾਣਾ ਹੈ, ਬਾਹਰ ਜਾਣਾ, ਆਹੀ ਰੱਟ ਲਾਈ ਬੈਠਾ ਹੈਗਾ ਉਹ ਤਾਂ।
ਉਹ ਤਾਂ ਬੇਬੇ ਮੇਰੇ ਕੋਲ ਵੀ ਗਿਆ ਸੀ ਕੱਲ।
ਅੱਛਾ, ਕੀ ਕਹਿੰਦਾ?
ਉਹ ਮੈਂ ਤਾਂ ਬਸ ਸੁਭਾਵਿਕ ਹੀ ਗੱਲ ਕਰ ਬੈਠਿਆ ਵੀ ਮੈਂ ਤਾਂ ਜਾਂਦਾ ਸੀ, ਮੈਂ ਕਿਹਾ ਯਾਰ ਛੋਟਾ ਭਾਈ ਬਾਹਰ ਜਾਂਦਾ ਜਾਣਾ ਸੀ।
ਹਾਂ।
ਤੇ ਉਹਨੇ ਤਾਂ ਮੇਰੇ ਪਿੱਛੇ ਹੀ ਕਹਿਤਾ, ਕਹਿੰਦਾ ਬਾਈ ਮੈਂ ਤਾਂ ਮੈਂ ਵੀ ਬਾਹਰ ਜਾਣਾਗਾ।
ਹੂੰ।
ਤੇ ਮੈਂ ਤਾਂ ਉਹਨੂੰ ਸਮਝਾਇਆ ਸੀ, ਮੈਂ ਕਿਹਾ ਬਾਈ ਬਾਹਰ ਕੀ ਆ, ਸਾਡਾ ਤਾਂ ਜਵਾਕ ਜਿਹਾ ਜਿੱਦੀ ਆ, ਤੇ ਤੂੰ ਘਰੇ ਭੈਣ ਤੇ ਬੇਬੇ ਕੋਲੇ ਰਹਿ।
ਹਾਂ। ਸਿਆਣੀ ਗੱਲ ਹੈ ਪੁੱਤ ਤੇਰੀ।
ਹਾਂ ਬੇਬੇ।
ਹਾਂ।
ਪਰ ਉਹ ਨਹੀਂ ਮੰਨਿਆ, ਕਹਿੰਦਾ ਬਾਈ ਮੈਂ ਤਾਂ ਬਾਹਰ ਜਾਣਾ ਹੀ ਆ।
ਵੀਰੇ, ਨਾ ਕਰ, ਛੱਡ ਦੇ ਵੀਰੇ, ਰਹਿਣ ਦੇ ਕਿ ਨਾ, ਰਹਿਣ ਦੇ, ਛੱਡ ਵੀਰੇ,
ਮੈਂ ਹਟ ਜਾ ਪੁੱਤ, ਵੇ ਹੱਥ ਬਣਾ ਲਾ ਵੇ, ਨਾ ਵੇ ਚੰਦਰਿਆ, ਆ ਫੜ ਨੀ ਕੁੜੀ, ਰੱਸਾ ਫੜ ਲਾ।
ਬੇਬੇ, ਛੱਡ ਦੇ।
ਛੱਡ ਵੀਰੇ ਮੈਨੂੰ।
ਬਹਿ ਕੇ ਗੱਲ ਕਰ ਲੈ ਕੰਜਰਾ।
ਕੀ ਗੱਲ ਸੁਣ, ਤੂੰ ਮੈਨੂੰ ਐਂ ਦੱਸ, ਬਾਹਰ ਭੇਜੇਂਗੀ ਕਿ ਨਾ?
ਗੱਲ ਸੁਣ ਵੇ ਪੁੱਤ।
ਨਹੀਂ ਮੈਂ ਹੁਣ ਮਰੂ।
ਕਰਾਉਣੀ ਪਊਗੀ। ਵੀਰੇ, ਤੂੰ ਕਿਉਂ ਨਹੀਂ ਸੁਧਰਦਾ? ਮੈਨੂੰ ਤਾਂ ਐ ਨਹੀਂ ਸਮਝ ਆਉਂਦੀ। ਮੈਂ ਤਾਂ ਸੋਚਿਆ ਸੀ ਮੇਰਾ ਬਾਪੂ ਨਹੀਂ ਹੈਗਾ, ਵੀਰਾ ਸਾਡਾ ਹਰ ਜਗ੍ਹਾ ਤੇ ਸਾਥ ਦਊਗਾ, ਪਰ ਮੈਂ ਇਹ ਨਹੀਂ ਸੋਚਿਆ ਸੀ ਕਿ ਤੂੰ ਸਾਨੂੰ ਇੰਨਾ ਦੁਖੀ ਕਰੇਂਗਾ ਵੀਰੇ।